ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਰੁੱਖਾਂ ਬਾਰੇ ਚਰਚਾ ਕਰਦੇ ਹਾਂ, ਅੱਜ ਕੱਲ੍ਹ ਅਮਲਤਾਸ ਦੇ ਜਿਹੜੇ ਰੁੱਖ ਹੈਗੇ ਉਹਨੂੰ ਪੀਲੇ ਫੁੱਲ ਲੱਗ ਰਹੇ ਆ। ਇਸ ਤਰ੍ਹਾਂ ਲੱਗਦਾ ਜਿਵੇਂ ਸੋਨੇ ਦੀ ਝਾਲਰਾਂ ਰੁੱਖਾਂ ਨੂੰ ਲੱਗੀਆਂ ਹੋਣ। ਤਾਂ ਇਹਦਾ ਜਿਹੜੀ ਖਾਸੀਅਤ ਹੈਗੀ, ਜਿਵੇਂ ਅਸੀਂ ਗੁਣਕਾਰੀ ਹੋਣ ਕਰਕੇ ਗੱਲ ਕਰਦੇ ਹਾਂ ਰੁੱਖਾਂ ਬਾਰੇ, ਇਹ ਅਮਲਤਾਸ ਦੇ ਜਿਹੜੇ ਫੁੱਲ ਹੈਗੇ ਇਹਨੂੰ ਵੀ ਅਸੀਂ ਮਤਲਬ ਸਬਜ਼ੀ ਬਣਾ ਸਕਦੇ ਹਾਂ ਫੁੱਲਾਂ ਦੀ, ਅਤੇ ਇਹਦੀ ਚਟਨੀ ਬਣ ਸਕਦੀ ਹੈਗੀ ਆ। ਅਤੇ ਉਹਦੇ ਗੁਣਕਾਰੀ ਬਹੁਤ ਜ਼ਿਆਦਾ, ਇਹ ਮਤਲਬ ਜ਼ਖਮਾਂ ਨੂੰ ਠੀਕ ਕਰਨ ਵਾਸਤੇ ਮਦਦ ਕਰਦੇ ਹੈਗੇ ਫੁੱਲ। ਐਂਟੀ ਮਾਈਕਰੋਬੀਅਲ ਹੈਗੇ ਆ, ਮਤਲਬ ਕਿ ਸਟਾਈਫਾਈਲੋਕੋਕਸ ਔਰੀਅਸ ਨਾਂ ਦਾ ਬੈਕਟੀਰੀਆ ਹੈਗਾ, ਬਹੁਤ ਇਨਫੈਕਸ਼ਨ ਕਰਦਾ, ਉਹਨੂੰ ਇਹ ਠੀਕ ਕਰਨ 'ਚ ਮਦਦ ਕਰਦਾ। ਐਂਟੀ ਫੰਗਲ ਆ, ਜਿਹੜੀ ਐਸਪਰਜਿਲਸ ਨਾਈਗਰ ਕਰਕੇ ਫੰਗਸ ਜੇ ਕਿਸੇ ਨੂੰ ਡਿਜ਼ੀਜ਼ ਹੋ ਜਾਵੇ ਉਹਨੂੰ ਵੀ ਠੀਕ ਕਰਨ 'ਚ ਮਦਦ ਕਰਦਾ। ਅਤੇ ਬਾਕੀ ਜਿਹੜੀ ਅਮਲਤਾਸ ਦੀ ਚਾਹ ਵੀ ਬਣਾ ਸਕਦੇ ਹਾਂ ਆਪਾਂ ਨੂੰ ਸੁਕਾ ਕੇ ਫੁੱਲਾਂ ਨੂੰ, ਉਹਦੀ ਐਂਟੀਆਕਸੀਡੈਂਟ ਪ੍ਰੋਪਰਟੀਜ਼ ਹੈਗੀਆਂ ਉਹਦੀਆਂ, ਉਹ ਡਾਇਬਟੀਜ਼ ਵਾਸਤੇ ਬਹੁਤ ਚੰਗਾ ਮੰਨਿਆ ਜਾਂਦੀ ਜਿਹੜੀ ਚਾਹ ਹੈਗੀ ਅਮਲਤਾਸ ਦੀ। ਹੁਣ ਸਬਜ਼ੀ ਜਿਹੜੀ ਬਣਾਉਂਦੇ ਉਦੋਂ ਤਰੀਕਾ ਕੀ ਆ, ਤੁਸੀਂ ਅਮਲਤਾਸ ਦੇ ਫੁੱਲਾਂ ਨੂੰ ਪੰਜ ਤੋਂ ਸੱਤ ਮਿੰਟ ਨੂੰ ਉਬਾਲ ਲੈਣਾ ਪਾਣੀ 'ਚ। ਉਬਾਲ ਕੇ ਜਿਵੇਂ ਦੂਜੇ ਪਾਸੇ ਆਪਾਂ ਜਿਹੜਾ ਮਸਾਲਾ ਜਿਵੇਂ ਬਣਾਉਂਦੇ ਹਾਂ, ਘਰ ਦੀ ਸਬਜ਼ੀ ਬਣਾਉਂਦੇ ਹਾਂ, ਉਹ ਇੱਕ ਪਾਸੇ ਤਿਆਰ ਕਰ ਲਓ। ਜਦੋਂ ਉਬਾਲ ਕੇ ਜਦੋਂ ਉਹਨੂੰ ਛਾਣ ਕੇ ਪਾਣੀ ਜਦੋਂ ਕੱਢਾਂਗੇ ਪਾਣੀ 'ਚੋਂ, ਤਾਂ ਫਿਰ ਤੁਸੀਂ ਜਿਹੜੀ ਸਬਜ਼ੀ ਦਾ ਮਸਾਲਾ ਤਿਆਰ ਕੀਤਾ ਹੋਇਆ, ਅਸੀਂ ਆਲੂ ਅਤੇ ਅਮਲਤਾਸ ਦੀ ਸਬਜ਼ੀ ਬਣਾਈ ਸੀਗੀ, ਤਾਂ ਉਹਦੇ ਵਿੱਚ ਤੁਸੀਂ ਅਮਲਤਾਸ ਦੇ ਫੁੱਲ ਪਾ ਦੇਣੇ ਆ ਅਤੇ ਹਲਕੀ ਜਿਹੀ ਖੱਟੀ ਜਿਹੜੀ ਸਬਜ਼ੀ ਬਣਦੀ ਹੈ, ਬਹੁਤ ਹੀ ਟੇਸਟੀ ਸਬਜ਼ੀ ਬਣਦੀ ਹੈ, ਗੁਣਕਾਰੀ ਸਬਜ਼ੀ ਹੈਗੀ ਹੈ। ਇਸ ਲਈ ਹੁਣ ਰੁੱਤ ਹੈਗੀ ਆ ਮਤਲਬ ਅਮਲਤਾਸ ਦੇ ਫੁੱਲਾਂ ਦੀ, ਮਹੀਨਾ ਤਕਰੀਬਨ ਇਹ ਫੁੱਲ ਰਹਿਣਗੇ। ਅਮਲਤਾਸ ਦੇ ਰੁੱਖ ਨਹੀਂ ਮੰਨਿਆ ਜਾਂਦਾ ਵੀ ਇਹ ਬਿਊਟੀਫਿਕੇਸ਼ਨ ਵਾਸਤੇ ਮੰਨਿਆ ਜਾਂਦਾ, ਵੀ ਸਾਡੇ ਫੁੱਲ ਜਿਹੜੇ ਯੂਨੀਵਰਸਿਟੀਆਂ ਕਾਲਜਾਂ ਵਿੱਚ ਲੱਗਦੇ ਆ, ਤਾਂ ਇਹਦੀ ਕੋਈ ਫੂਡ ਵੈਲਿਊ ਨੂੰ ਕੋਈ ਜਾਣਦਾ ਨਹੀਂ ਹੈਗਾ, ਵੀ ਸਾਡੇ ਪੰਜਾਬੀਆਂ ਨੂੰ ਇਹ ਫੂਡ ਵੈਲਿਊ ਸਮਝ ਕੇ ਇਹਨੂੰ ਇਹਨੂੰ ਖਾਣਾ ਚਾਹੀਦਾ, ਇਹਨੂੰ ਯੂਜ਼ ਕਰਨਾ ਚਾਹੀਦਾ।